ਪ੍ਰਧਾਨ ਜੀ ਨੇ ਸਾਨੂੰ ਇੱਕੋ ਹੀ ਗੱਲ ਕਹੀ ਵੀ ਬੱਚੇ Strees ਲੈ ਜਾਂਦੇ ਆ। ਬੱਚੇ Strees ਕਿਉਂ ਲੈਂਦੇ ਆ? ਬੱਚੇ Strees ਇਸ ਕਰਕੇ ਲੈਂਦੇ ਆ, ਉਹ ਇੱਕ ਦੂਜੇ ਤੋਂ ਛੁਪਾਉਂਦੇ ਆ, ਜਿਹੜਾ ਕਿ ਸਭ ਤੋਂ ਵੱਡਾ ਮੈਂਟਲ ਅਵੇਅਰਨੈਸ ਦਾ ਮਤਲਬ ਇਹ ਚੈਪਟਰ ਹੈ ਵੀ ਬੱਚੇ ਇੱਕ ਦੂਜੇ ਤੋਂ ਬਿਲਕੁਲ ਨਾ ਛੁਪਾਉਣ। ਡਿਸਕਸ਼ਨ ਜਿਹੜਾ ਹੈ, ਹਰ ਚੀਜ਼ ਦਾ ਹੱਲ ਹੈ। ਡਿਸਕਸ਼ਨ ਬੱਚਿਆਂ ਨੂੰ ਕਰਨੀ ਚਾਹੀਦੀ ਹੈ। ਜਿਵੇਂ ਇੱਕ ਖਰਚੇ ਦੀ ਗੱਲ ਕਰਦੇ ਹੋ ਤੁਸੀਂ ਵੀ ਬੱਚੇ ਕਹਿੰਦੇ ਆ ਵੀ ਖਰਚਾ, ਕਈ ਪੇਰੈਂਟਸ ਖਰਚਾ ਕਰ ਸਕਦੇ ਆ, ਕਈ ਖਰਚਾ ਨਹੀਂ ਕਰ ਸਕਦੇ। ਬੱਚੇ ਆਪਸ 'ਚ ਡਿਸਕਸ ਕਰਨ, ਪੇਰੈਂਟਸ ਬੱਚਿਆਂ ਨਾਲ ਡਿਸਕਸ ਕਰਨ, ਕੀ ਪਤਾ ਬੱਚੇ ਨੂੰ ਪਤਾ ਲੱਗ ਜੇ ਵੀ ਅਸੀਂ ਓਨਾ ਅਫੋਰਡ ਨਹੀਂ ਕਰ ਸਕਦੇ ਜਿਹੜਾ ਮੇਰਾ ਨਾਲ ਦਾ ਬੰਦਾ ਅਫੋਰਡ ਕਰਦਾ ਹੈ। ਇਹ ਚੀਜ਼ਾਂ ਜਦੋਂ ਆਪਾਂ ਡਿਸਕਸ ਕਰਦੇ ਆ ਨਾ, ਉਹਦਾ ਸੋਲੂਸ਼ਨ ਫੇਰ ਮਿਲਦਾ ਹੈ। ਇਸ ਕਰਕੇ discussion is must, must, must. Discussion ਜ਼ਰੂਰ ਹੋਣੀ ਚਾਹੀਦੀ ਹੈ ਹਰ ਟੌਪਿਕ ਤੇ, ਚਾਹੇ ਉਹ ਕਹਿੰਦੇ ਹੁੰਦੇ ਆ ਵੀ ਮੈਂ ਗੱਲਾਂ ਕਰਨੀਆਂ ਕਿਹਨੂੰ ਸੁਣਾਵਾਂ, ਰੁੱਖਾਂ ਕੋਲੇ ਜਾ ਕੇ ਸੁਣਾਵਾਂ ਕਿ ਮਾਊਂਟੇਨ 'ਚ ਜਾ ਕੇ ਸੁਣਾਵਾਂ? ਨਾ, ਬਿਲਕੁਲ ਉਹ ਵੀ ਕਰੋ। ਤੁਸੀਂ ਆਪਦੇ ਸਾਥੀ ਨਾਲ ਵੀ ਹਰ ਚੀਜ਼ ਨੂੰ ਸਾਂਝਾ ਕਰੋ, ਜਿਹੜਾ ਕਿ ਤੁਹਾਡੇ ਇੱਕ ਬਹੁਤ ਵੱਡੀ ਮੈਂਟਲ ਅਵੇਅਰਨੈਸ 'ਚ ਤੁਹਾਨੂੰ ਹੈਲਪ ਕਰੂਗਾ।
ਬਿਲਕੁਲ ਰਾਈਟ ਸਰ।
ਇਹ ਜ਼ਰੂਰੀ ਹੈ, ਆਪਾਂ ਨੂੰ ਸਾਰਿਆਂ ਨੂੰ ਜ਼ਰੂਰੀ ਹੈ ਵੀ ਇੱਕ ਦੂਜੇ ਨੂੰ ਇਹ ਪ੍ਰਚਾਰ ਕਰੀਏ ਵੀ ਆਪਾਂ ਕਿਸੇ ਤੋਂ ਕੋਈ ਉਹਦੀ ਕੋਈ ਕਮਜ਼ੋਰੀ ਆ, ਉਹਨੂੰ ਉਛਾਲੀਏ ਨਾ। ਜੇ ਕੋਈ ਉਹਦੀ ਕਿਸੇ ਬੱਚੇ ਦੀ ਕੋਈ ਚੰਗੀ ਚੀਜ਼ ਹੈ, ਉਹਨੂੰ ਸਭ 'ਚ ਦੱਸੀਏ ਵੀ ਇਸ ਬੱਚੇ 'ਚ ਆਹ ਗੁਣ ਹੈ।
ਬਾਂਸਲ ਸਾਹਿਬ, ਸਿੰਗਲਾ ਸਾਹਿਬ, ਬਹੁਤ ਸੋਹਣੀ ਗੱਲ ਕਹੀ। ਅੱਜ ਲੋਕ ਕਿਸੇ ਦੀਆਂ ਅੱਛਾਈਆਂ ਨੂੰ ਉਜਾਗਰ ਘੱਟ ਕਰਦੇ ਆ, ਉਸ ਦੀਆਂ ਬੁਰਾਈਆਂ ਨੂੰ ਅੱਗੇ ਲੈ ਆਉਂਦੇ ਆ।
ਘੱਟ ਕਰਦੇ।
ਕੁਛ ਨਾ ਕੁਛ ਮਾੜੇ ਬੰਦੇ ਵਿੱਚ ਵੀ ਚੰਗੇ ਗੁਣ ਹੁੰਦੇ ਆ।